अभी अभी थोड़ी देर पहले मैं सुबह, आज मान साहब को भी मेरे साथ आना था। आज सुबह उनकी तबीयत बहुत ज़्यादा ख़राब हो गई।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Indian Punjab Tv ਤੇ ਮੈਂ ਹਾਂ ਤੁਹਾਡੇ ਨਾਲ ਗੁਰਵਿੰਦਰ ਸਿੰਘ। ਇੱਕ ਬਹੁਤ ਵੱਡੀ ਖਬਰ ਆ ਰਹੀ ਹੈ ਕਿ ਪੰਜਾਬ ਦੀ ਸਰਕਾਰ ਯਾਨੀ ਭਗਵੰਤ ਮਾਨ ਦੀ ਸਰਕਾਰ ਟੁੱਟ ਸਕਦੀ ਹੈ। ਜੀ ਹਾਂ, ਬਹੁਤ ਭਰੋਸੇਯੋਗ ਸੂਤਰ ਤੇ ਮੀਡੀਆ ਰਿਪੋਰਟਾਂ ਤੋਂ ਇਹ ਇਨਫੋਰਮੇਸ਼ਨ ਸਾਹਮਣੇ ਆ ਰਹੀ ਹੈ ਤੇ ਨਾਲ ਦੀ ਨਾਲ ਹੀ ਬੀਤੇ ਕੱਲ ਕੇਜਰੀਵਾਲ ਦੇ ਇੱਕ ਬਿਆਨ ਨੇ ਪੰਜਾਬ ਦੀ ਸਿਆਸਤ ਦੇ ਵਿੱਚ ਤੂਫਾਨ ਲਿਆਂਦ ਦਿੱਤਾ ਹੈ। ਦਰਅਸਲ ਖਬਰ ਇਹ ਚਲਾਈ ਗਈ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਬਿਮਾਰ ਨੇ, ਲੀਵਰ ਦੀ ਸਮੱਸਿਆ ਦਾ ਕਰਕੇ ਉਹਨਾਂ ਨੂੰ ਡ੍ਰਿਪਾਂ ਲੱਗ ਰਹੀਆਂ ਨੇ, ਉਹ ਸਿਹਤਮੰਦ ਨਹੀਂ ਹੈਗੇ, ਪਰ ਪੰਜਾਬ ਦੇ ਲੋਕਾਂ ਦਾ ਉਹਨਾਂ ਨੂੰ ਫਿਕਰ ਹੈ ਤੇ ਅਚਾਨਕ ਕੇਜਰੀਵਾਲ ਦਾ ਪੰਜਾਬ ਦੇ ਵਿੱਚ ਸਰਗਰਮ ਹੋ ਜਾਣਾ ਕੋਈ ਨਾ ਕੋਈ ਵੱਡੇ ਸਿਆਸੀ ਫੇਰ ਬਦਲ ਵੱਲ ਇਸ਼ਾਰਾ ਕਰਦਾ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਇੱਕ ਪਾਸੇ ਬਿਮਾਰ ਦੱਸੇ ਜਾ ਰਹੇ ਨੇ ਕਿ ਉਹਨਾਂ ਦੀ ਸਿਹਤ ਠੀਕ ਨਹੀਂ ਹੈਗੀ, ਦੂਜੇ ਪਾਸੇ ਖੁਦ ਇਸ ਦੀ ਪੁਸ਼ਟੀ Arvind Kejriwal ਕਰ ਰਹੇ ਨੇ।
मान साहब को भी मेरे साथ आना था, लेकिन वो 3-4 दिन से घूम रहे थे बहुत ज़्यादा बिना खाए पिए। आज सुबह उनकी तबीयत बहुत ज़्यादा ख़राब हो गई। मैं उनके घर भी गया था उनसे मिलने के लिए, तो उनकी तबीयत काफ़ी ख़राब थी। मैंने उनसे निवेदन किया कि वो 1-2 दिन रेस्ट करें, नहीं तो उनके लिए मुश्किल हो जाएगा। तो वो उन्होंने, लेकिन वो वहाँ लेटे हुए भी अभी भी उनको ड्रिप चढ़ी हुई है, लेकिन वो उस वक्त भी पूरा यही सोच रहे हैं कि किस तरह से अपने पंजाब के लोगों को मदद की जाए।
ਦਿੱਲੀ ਦੇ ਮੁੱਖ ਮੰਤਰੀ ਰਹੇ Arvind Kejriwal ਜਿਹੜੇ ਨੇ, ਉਹ ਪੰਜਾਬ ਦੀ ਸਿਆਸਤ ਦੇ ਵਿੱਚ ਪਹਿਲੀ ਵਾਰ ਇਸ ਤਰ੍ਹਾਂ ਦੇ ਨਾਲ ਸਰਗਰਮ ਨਜ਼ਰ ਆ ਰਹੇ ਨੇ ਤੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਭਈ Arvind Kejriwal ਸਿਰਹਾਣਾ ਮੱਲ ਕੇ ਬੈਠੇ ਹੋਏ ਨੇ ਭਗਵੰਤ ਮਾਨ ਦਾ। ਭਗਵੰਤ ਮਾਨ ਦਾ ਸਹਾਰਾ ਜਿਹੜਾ ਹੈ ਉਹ ਪੰਜਾਬ ਦੇ ਵਿੱਚ ਸਿਰਫ Aam Aadmi ਪਾਰਟੀ ਦੀ ਸਰਕਾਰ ਨੂੰ ਬਚਾ ਸਕਦਾ ਹੈ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਐਮਐਲਏਜ਼ ਨੇ, ਵਿਧਾਇਕਾਂ ਨੇ ਘਮਸਾਨ ਛੇੜ ਦਿੱਤਾ ਹੈ, ਵੱਡੀ ਗਿਣਤੀ ਦੇ ਵਿੱਚ ਬਗਾਵਤ ਕਰ ਲਈ ਹੈਗੀ ਹੈ। ਜੋ ਇੰਟਰਨਲ ਸੂਤਰਾਂ ਦੇ ਹਵਾਲੇ ਤੋਂ ਇਨਫੋਰਮੇਸ਼ਨ ਮਿਲ ਰਹੀ ਹੈ ਜਾਂ ਜੋ ਮੀਡੀਆ ਦੇ ਵਿੱਚ ਖਬਰਾਂ ਨੇ ਉਸ ਦੀ ਜੇਕਰ ਮੰਨੀ ਜਾਵੇ ਤਾਂ ਤਕਰੀਬਨ 40 ਜਾਂ ਉਸ ਤੋਂ ਵੱਧ ਐਮਐਲਏ ਇਦਾਂ ਦੇ ਨੇ ਜਿਹੜੇ ਇੱਕ ਲੌਬੀ ਬਣਾ ਚੁੱਕੇ ਨੇ। ਪਠਾਨ ਮਾਜਰਾ ਦਾ ਅਚਾਨਕ ਅੰਡਰਗਰਾਉਂਡ ਹੋ ਜਾਣਾ ਵੀ ਇੱਕ ਬਹੁਤ ਵੱਡੇ ਸਿਆਸੀ ਉਲਟਫੇਰ ਵੱਲ ਇਸ਼ਾਰਾ ਕਰਦਾ ਹੈਗਾ। ਪਿਛਲੇ ਕੁਝ ਦਿਨ ਪਹਿਲਾਂ ਪਠਾਨ ਮਾਜਰਾ ਦੇ ਉੱਤੇ ਜੋ ਐਲੀਗੇਸ਼ਨ ਲਾ ਕੇ ਉਹਨਾਂ ਦੀ ਗ੍ਰਿਫਤਾਰੀ ਦਾ ਇੱਕ ਪੂਰਾ ਢੋਂਗ ਤਰੀਕਾ ਵਰਤਿਆ ਗਿਆ, ਉਹ ਇੱਕ ਵੱਡੀ ਸਿਆਸੀ ਡਰਾਮੇਬਾਜ਼ੀ ਵੱਲ ਇਸ਼ਾਰਾ ਕਰਦਾ ਸੀਗਾ, ਕਿਉਂਕਿ ਖੁਦ ਖੁੱਲ੍ਹ ਕੇ ਪਠਾਨ ਮਾਜਰਾ ਜਿਹੜੇ ਆ ਉਹ ਪੰਜਾਬੀਆਂ ਦੇ ਹੱਕ ਦੇ ਵਿੱਚ ਆਏ। ਹਾਲਾਂਕਿ ਜਿਹੜਾ ਮਾਮਲੇ ਦੇ ਵਿੱਚ ਉਹਨਾਂ ਦੀ ਗ੍ਰਿਫਤਾਰੀ ਦੀ ਗੱਲ ਕੀਤੀ ਗਈ, ਉਹ ਗ੍ਰਿਫਤਾਰੀ ਇੱਕ ਪੁਰਾਣਾ ਰੇਪ ਕੇਸ ਦਾ ਮਾਮਲਾ ਹੈ ਜਾਂ ਬਲਾਤਕਾਰ ਦਾ ਮਾਮਲਾ ਹੈ, ਜਿਸ ਮਾਮਲੇ ਦੇ ਵਿੱਚ ਉਹਨਾਂ ਦੀ ਗ੍ਰਿਫਤਾਰੀ ਦੀ ਗੱਲ ਕੀਤੀ ਜਾ ਰਹੀ ਸੀਗੀ।
ਉਹਨਾਂ ਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਹੋਈ, ਕਾਮਯਾਬ ਵੀ ਹੋਈ ਪੁਲਿਸ, ਉਸ ਤੋਂ ਬਾਅਦ ਉਹ ਗ੍ਰਿਫਤ ਤੋਂ ਭੱਜੇ। ਇਹ ਐਲੀਗੇਸ਼ਨ ਜਿਹੜਾ ਉਹ ਪੰਜਾਬ ਪੁਲਿਸ ਨੇ ਲਗਾਇਆ, ਪਰ ਉਸ ਐਲੀਗੇਸ਼ਨ ਦੇ ਨਾਲ ਨਾਲ ਪਠਾਨ ਮਾਜਰਾ ਅਚਾਨਕ ਅੰਡਰਗਰਾਉਂਡ ਹੋ ਜਾਂਦੇ ਨੇ, ਉਹ ਕਿਤੇ ਵੀ ਨਜ਼ਰ ਨਹੀਂ ਆਉਂਦੇ। ਇੱਕ ਵੀਡੀਓ ਪਾ ਕੇ ਸਿਰਫ ਉਹਨਾਂ ਨੇ ਇੱਕ ਸਪਸ਼ਟੀਕਰਨ ਦਿੱਤਾ। ਦੂਜੇ ਪਾਸੇ ਉਹਨਾਂ ਨੇ ਹੋਰ ਐਮਐਲਏਜ਼ ਨੂੰ ਵੀ ਕਿਹਾ ਕਿ ਭਈ ਹੁਣ ਜਾਗ ਜਾਓ, ਹੁਣ ਵੇਲਾ ਹੈ ਜਾਗਣ ਦਾ। 2027 ਦੇ ਵਿੱਚ ਪੰਜਾਬ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਹੋਣੀਆਂ ਨੇ, ਤਕਰੀਬਨ ਹਾਲੇ 2 ਸਾਲ ਦਾ ਸਮਾਂ ਬਚਿਆ ਹੋਇਆ ਹੈ, ਪਰ ਇਸ 2 ਸਾਲ ਤੋਂ ਪਹਿਲਾਂ ਕੀ ਮਾਨ ਸਰਕਾਰ ਪਟਰੀ ਤੋਂ ਉੱਤਰ ਜਾਵੇਗੀ, ਕੀ ਮਾਨ ਸਰਕਾਰ ਡਿੱਗ ਜਾਵੇਗੀ? ਹੁਣ ਇਸ ਤਰੀਕੇ ਦੀਆਂ ਚਰਚਾਵਾਂ ਚੱਲ ਰਹੀਆਂ ਨੇ ਤੇ ਇਹ ਚਰਚਾਵਾਂ ਅਸਲ ਦੇ ਵਿੱਚ ਜਨਮ ਉਦੋਂ ਲੈ ਰਹੀਆਂ ਨੇ ਜਦੋਂ ਇੱਕ ਵੱਡੇ ਲੈਵਲ ਦੇ ਉੱਤੇ ਪ੍ਰੈਸ਼ਰ ਜਿਹੜਾ ਉਹ ਬਿਲਡ ਕੀਤਾ ਗਿਆ। ਪ੍ਰੈਸ਼ਰ ਕਿਸ ਕਦਰ ਬਿਲਡ ਕੀਤਾ ਗਿਆ? ਇਤਿਹਾਸ 'ਚ ਪਹਿਲੀ ਵਾਰ ਹੋਇਆ ਕਿ ਜਦੋਂ ਮੁੱਖ ਮੰਤਰੀ ਪੰਜਾਬ ਦੀਆਂ ਜਿਹੜੀਆਂ ਹੈਸੀਅਤ ਹੁੰਦੀ ਹੈ ਜਾਂ ਕਹਿ ਸਕਦੇ ਕਿ ਜਿਹੜੀਆਂ ਉਹਨਾਂ ਦੀਆਂ ਜ਼ਿੰਮੇਵਾਰੀਆਂ ਹੁੰਦੀਆਂ ਨੇ, ਉਹਨਾਂ ਤੋਂ ਖੋਹ ਕੇ ਪੰਜਾਬ ਦੇ ਚੀਫ ਸੈਕਟਰੀ ਨੂੰ ਦੇ ਦਿੱਤੀਆਂ ਗਈਆਂ। ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹ ਪੰਜਾਬ ਦੇ ਇਤਿਹਾਸ ਦੇ ਵਿੱਚ ਇੱਕ ਕਾਲਾ ਦੌਰ ਹੈ। ਵਿਰੋਧੀ ਵੀ ਇਸ ਖਬਰ ਨੂੰ ਬੜੇ ਕਹਿ ਸਕਦੇ ਪੱਬਾਂ ਭਾਰ ਹੋ ਕੇ ਲੈ ਰਹੇ ਨੇ। ਉਹ ਵੀ ਕਹਿ ਰਹੇ ਨੇ ਕਿ ਭਈ ਪੰਜਾਬ ਦੀ ਸਿਆਸਤ ਦੇ ਵਿੱਚ ਕੁਛ ਨਾ ਕੁਛ ਤਾਂ ਵੱਡਾ ਹੋਣ ਵਾਲਾ ਹੈ, ਕਿਉਂਕਿ ਪੰਜਾਬ ਸਰਕਾਰ ਦੀਆਂ ਜਿਹੜਾ ਢੰਗ ਤਰੀਕਾ ਹੁੰਦਾ ਹੈ ਕੰਮ ਕਰਨ ਦਾ, ਤੇ ਖਾਸ ਕਰਕੇ ਜਦੋਂ ਹੁਣ ਹੜ੍ਹਾਂ ਦਾ ਟਾਈਮ ਹੈ ਤੇ ਉਸ ਟਾਈਮ ਦੇ ਉੱਤੇ ਜਿਹੜੀਆਂ ਜ਼ਿੰਮੇਵਾਰੀਆਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀਆਂ ਹੋਣੀਆਂ ਚਾਹੀਦੀਆਂ ਸੀਗੀਆਂ, ਜਿਹੜੀ ਜਵਾਬਦੇਹੀ ਭਗਵੰਤ ਮਾਨ ਦੀ ਹੋਣੀ ਚਾਹੀਦੀ ਸੀਗੀ, ਜਿਹੜੇ ਕੰਮ ਭਗਵੰਤ ਮਾਨ ਨੂੰ ਕਰਨੇ ਚਾਹੀਦੇ ਸੀਗੇ ਲੋਅਰ ਲੈਵਲ ਦੇ ਉੱਤੇ, ਉਹ ਕੰਮ ਨਾ ਹੋ ਸਕਣ ਭਗਵੰਤ ਮਾਨ ਦੇ ਵੱਲੋਂ, ਉਹ ਚੀਫ ਸੈਕਟਰੀ ਦੇ ਹੱਥ ਦੇ ਵਿੱਚ ਉਹਦੀਆਂ ਚਾਬੀਆਂ ਫੜਾ ਦਿੱਤੀਆਂ ਗਈਆਂ। ਤੇ ਇਹ ਚਾਬੀਆਂ ਕਿਸ ਤਰੀਕੇ ਨਾਲ ਫੜਾਈਆਂ ਗਈਆਂ? ਇੱਕ ਕੈਬਨਿਟ ਮੀਟਿੰਗ ਸੱਦੀ ਗਈ ਤੇ ਇੱਕ ਕੈਬਨਿਟ ਮੀਟਿੰਗ ਦੇ ਵਿੱਚ ਇੱਕ ਪ੍ਰਸਤਾਵ ਪਾਰਿਤ ਕਰਕੇ ਤੇ ਕੁੱਲ ਮਿਲਾ ਕੇ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ, ਉਹਨਾਂ ਦੀਆਂ ਸ਼ਕਤੀਆਂ ਜਦੋਂ ਇੱਕ ਤੁਸੀਂ ਚੀਫ ਸੈਕਟਰੀ ਨੂੰ ਜਾਂ ਪੰਜਾਬ ਦੇ ਇੱਕ ਸੈਕਟਰੀ ਨੂੰ ਜਦੋਂ ਤੁਸੀਂ ਸੌਂਪ ਦਿੰਦੇ ਹੋ, ਤਾਂ ਉਸ ਕੰਡੀਸ਼ਨ ਦੇ ਵਿੱਚ ਫਿਰ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਉਹ ਸਿਰਫ ਇੱਕ ਮਖੌਟਾ ਬਣ ਕੇ ਰਹਿ ਜਾਂਦਾ ਹੈ। ਸ਼ਾਇਦ ਇਹੀ ਗੱਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀਆਂ ਨਾ ਸਿਰਫ ਸ਼ਕਤੀਆਂ ਦੇ ਉੱਤੇ ਇੱਕ ਬਹੁਤ ਵੱਡਾ ਪ੍ਰਹਾਰ ਸੀਗੀਆਂ, ਸਗੋਂ ਦਿੱਲੀ ਤੋਂ ਸਿੱਧਾ ਸੰਕੇਤ ਸੀਗਾ ਕਿ ਜੇਕਰ ਸਾਡੇ ਕਹਿਣ ਚੱਲਣ ਦੇ ਵਿੱਚ ਤੁਸੀਂ ਨਹੀਂ ਹੈਗੇ ਤਾਂ ਤੁਹਾਨੂੰ ਅਸੀਂ ਕੁਰਸੀ ਤੋਂ ਲਾਹ ਵੀ ਸਕਦੇ ਹੈਗੇ ਆ। ਤੁਹਾਨੂੰ ਪਤਾ ਹੋਣਾ ਕਿ ਪਿਛਲੇ ਦਿਨਾਂ ਦੇ ਵਿੱਚ ਇੱਕ ਵਾਰ ਫਿਰ ਚਰਚਾ, ਪਹਿਲਾਂ ਵੀ ਚਰਚਾ ਛਿੜੀ ਸੀਗੀ ਭਈ ਕੁਲਤਾਰ ਸਿੰਘ ਸੰਧਵਾਂ ਨੂੰ ਪੰਜਾਬ ਦੇ ਮੁੱਖ ਮੰਤਰੀ ਦਾ ਅਹੁਦਾ ਦਿੱਤਾ ਜਾ ਸਕਦਾ ਹੈਗਾ ਹੈ, ਪਰ ਜਦੋਂ ਦਿੱਲੀ ਦਰਬਾਰ ਨੂੰ ਇਹ ਲੱਗਾ ਕਿ ਭਈ ਜੇਕਰ ਭਗਵੰਤ ਮਾਨ ਨੂੰ ਹਟਾਇਆ ਜਾਂਦਾ ਹੈ ਕੁਰਸੀ ਤੋਂ ਤਾਂ ਪੰਜਾਬ ਦੇ ਵਿੱਚ ਤਖਤਾ ਪਲਟ ਹੋ ਸਕਦਾ ਹੈ, ਤੇ ਕੀ ਹੁਣ ਦੁਬਾਰਾ ਇਹ ਕਨਸੋਹਾਂ ਜਿਹੜੀਆਂ ਨੇ ਉਹ ਰਾਜਨੀਤਿਕ ਗਲਿਆਰਿਆਂ ਦੇ ਵਿੱਚ ਫਿਰ ਰਫ਼ਤਾਰ ਫੜ ਚੁੱਕੀਆਂ ਨੇ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਨੇ ਉਹ ਸੱਤਾ ਤੋਂ ਬਾਹਰ ਹੋ ਸਕਦੇ ਨੇ। ਆਮ ਆਦਮੀ ਪਾਰਟੀ ਦੇ ਦਿੱਲੀ ਦਰਬਾਰ ਦੇ ਖਿਲਾਫ ਪੰਜਾਬ ਦੇ ਵਿਧਾਇਕ ਇਕੱਠੇ ਹੋਏ ਨੇ ਤੇ ਬਗਾਵਤੀ ਸੁਰ ਜਿਹੜੇ ਆ ਉਹ ਅਲਾਪ ਲਏ ਨੇ। ਹਾਲਾਂਕਿ ਸੁਲਗਦੀ ਸੁਲਗਦੀ ਇਹ ਖਬਰ ਜਿਹੜੀ ਹੈ ਉਹ ਮੀਡੀਆ ਰਿਪੋਰਟਾਂ ਬਣੀਆਂ ਨੇ, ਪਰ ਐਕਚੁਅਲ ਦੇ ਵਿੱਚ ਖੁੱਲ੍ਹ ਕੇ ਹੁਣ ਤੱਕ ਕੋਈ ਵੀ ਵਿਧਾਇਕ ਸਾਹਮਣੇ ਨਹੀਂ ਆਇਆ। ਪਠਾਨ ਮਾਜਰਾ ਨੇ ਜ਼ਰੂਰ ਖੁੱਲ੍ਹੇਆਮ ਬਗਾਵਤ ਕੀਤੀ ਸੀ, ਪਰ ਉਸ ਤੋਂ ਇਲਾਵਾ ਕਿਸੇ ਨੇ ਵੀ ਖੁੱਲ੍ਹ ਕੇ ਬਗਾਵਤ ਤਾਂ ਨਹੀਂ ਕੀਤੀ। ਪਰ ਦਬੀ ਦਬੀ ਆਵਾਜ਼ ਦੇ ਵਿੱਚ ਇਹ ਮੰਨਿਆ ਜਾ ਰਿਹਾ ਹੈ ਕਿ 40 ਜਾਂ 40 ਤੋਂ ਵੱਧ ਵਿਧਾਇਕ ਅਜਿਹੇ ਨੇ ਜਿਹੜੇ ਦਿੱਲੀ ਦਰਬਾਰ ਦੇ ਖਿਲਾਫ ਨੇ ਤੇ ਹੋ ਸਕਦਾ ਹੈ ਕਿ Bhagwant Mann ਦਾ ਉਹ ਸਪੋਰਟ ਕਰਨ ਤੇ ਪੰਜਾਬ ਦੇ ਵਿੱਚ ਤਖਤਾ ਪਲਟ ਦੀ ਤਿਆਰੀ ਜਿਹੜੀ ਹੈ ਉਹ ਚੱਲ ਰਹੀ ਹੈ। ਹਾਲਾਂਕਿ ਮੀਡੀਆ ਦੇ ਵਿੱਚ ਇਹ ਖਬਰਾਂ ਜਿਹੜੀਆਂ ਨੇ ਉਹ ਕਿੰਨੀਆਂ ਕੁ ਸੱਚ ਨੇ, ਉਹ ਆਉਣ ਵਾਲਾ ਸਮਾਂ ਦੱਸੇਗਾ, ਪਰ ਜਦੋਂ ਕਿਤੇ ਧੂੰਆਂ ਨਿਕਲਦਾ ਹੈ ਤਾਂ ਮਤਲਬ ਕਿ ਕਿਤੇ ਨਾ ਕਿਤੇ ਅੱਗ ਦੀ ਚੰਗਿਆੜੀ ਉੱਥੇ ਲੱਗੀ ਜ਼ਰੂਰ ਹੈਗੀ ਹੈ। ਜੇ ਖਬਰਾਂ ਨੇ ਤੇ ਇਹਦਾ ਮਤਲਬ ਇਹ ਹੈ ਕਿ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਸਰਕਾਰ ਦਾ ਤਖਤਾ ਪਲਟ ਹੋ ਸਕਦਾ ਹੈ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ। ਇਹ ਚੈਨਲ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਾਂਗੇ। ਕਿਸੇ ਤਰੀਕੇ ਦਾ ਵੀ ਹੋਰ ਪੈਨਿਕ ਕ੍ਰੀਏਟ ਜਾਂ ਸੈਂਸੇਸ਼ਨ ਜਿਹੜਾ ਵਾ ਉਹ ਸਾਡਾ ਮਕਸਦ ਨਹੀਂ ਹੈਗਾ।